ਬੁਲਾ ਲਾ ਸਾਰੀ। ਕਿੱਦਾਂ, ਠੀਕ ਠਾਕ? ਵਧੀਆ। ਹੋਰ ਬਾਬੇ, ਠੀਕ ਠਾਕ ਜੀ? ਤੁਹਾਡੇ ਘਰੇ ਜਾਵਾਂਗੇ, ਪਿੰਡ ਜਾਵਾਂਗੇ ਤੁਹਾਡੇ, ਠੀਕ ਆ? ਕੱਲ ਨੂੰ ਵੇਖਦੇ ਆ। ਕਿੱਦਾਂ ਫਿਰ, ਠੀਕ ਠਾਕ? ਹੋਰ ਬਾਪੂ ਜੀ, ਠੀਕ ਠਾਕ ਸਿਹਤਾਂ?
ਇਹ ਤੂੰ
ਹੋਰ ਮੇਰੇ ਵੀਰ ਜੀ।
ਠੀਕ ਠਾਕ ਜੀ?
ਜਰਾ ਪਰ ਇਹ ਤੇ
ਕਿੱਦਾਂ, ਠੀਕ ਆ? ਹੋਰ ਮਹਾਰਾਜ, ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ ਠਾਕ ਸਿਹਤਾਂ? ਗੋਡੇ ਪੀੜ ਹੁੰਦੇ ਆ? ਹੋਰ ਠੀਕ ਠਾਕ? ਹੋਰ ਕਿੱਦਾਂ, ਠੀਕ ਆ? ਹੈਂ, ਹਜੇ ਵੀ ਨਹੀਂ ਹਟਦਾ? ਬੰਦੇ ਕੇ ਡਾਕਟਰ ਕੋਲ ਚੱਲਾਂਗੇ।
ਠੀਕ ਠੀਕ ਹੈ।
ਕਿੱਦਾਂ, ਕੀ ਆ?
ਭੂਤ ਨਹੀਂ ਜਾਂਦੇ।
ਹੈਂ?
ਭੂਤ।
ਕੀ?
ਬੂਟ ਬੂਟ ਆਣੇ ਆ, ਇਹ ਤਿੰਨ
ਬੂਟ ਲਿਆਉਣੇ ਆ?
ਹਾਂ।
ਜੋੜੇ ਆਣੇ ਆ।
ਬੂਟ ਲੈ ਕੇ ਆਉ। ਮੈਂ
ਸੱਤ ਨੰਬਰ, ਅੱਠ ਨੰਬਰ, ਨੌ ਨੰਬਰ ਕਿਹਾ ਭਾਈ ਨੂੰ, ਆ ਜਾਣੇ ਆ।
ਮੈਂ ਮੈਂ ਲੈ ਕੇ ਆਉਣਾ, ਠੀਕ ਆ? ਆ ਸਵੇਰੇ ਲੈ ਕੇ ਆਉਂਦਾ ਲਈ।
ਉਹ ਛਲ ਤੋਂ।
ਆ
ਹੈਂ?
ਛਲ ਤੋਂ।
ਛੱਡ ਛੱਡ
ਸ਼ਰਟ ਸ਼ਰਟ ਤੈਨੂੰ ਦਿੱਤੀਆਂ
ਹਾਂ।
ਮਿਲ
ਨੇ, ਸਵਾਟਰ ਪਾਉਂਦਾ ਨਹੀਂ ਮੇਰਾ ਜੈਕਟ ਇਹ।
ਆਉਂਦੇ ਨਹੀਂ ਜਗਰੋ।
ਹਾਂ, ਹੋਰ ਕਿੱਦਾਂ? ਜੈਕਟ ਪਾ ਕੇ ਰੱਖ ਵੇਲਾ, ਸਾਰਿਆਂ ਨੇ ਜੈਕਟਾਂ ਪਾਈਆਂ, ਤੂੰ ਨਹੀਂ ਪਾਈ। ਤੂੰ ਨਹੀਂ ਪਾਉਂਦਾ ਜੈਕਟ? ਹੈਂ, ਹੋਰ ਕਿੱਦਾਂ ਹੈਗਾ? ਆ ਵੀਰ, ਆਪਾਂ ਉੱਤੇ ਇਹਨੂੰ ਲੈ ਕੇ ਆਂਦਾ ਸੀ ਵੀਰ ਨੂੰ ਥਾਂਦੇ ਵਾਸਤੇ ਚੜਵਾ ਕੇ। ਕਿੱਦਾਂ, ਇਹ ਭਲਾ ਕੀ ਕਹਿੰਦਾ, ਪਤਾ ਪਤਾ ਲੱਗਾ?
ਪੈਸੇ।
ਹਾਂ, ਕੀ ਆ?
ਕੀ ਇਹਦਾ?
ਤੂੰ ਭੁੱਲ ਨਹੀਂ ਆ।
ਹੈਂ?
ਤੂੰ
ਟਿਊਬ ਲੈਣੀ ਆ?
ਤੂੰ ਪੈਰ ਦੀ ਪੈਰ ਦੀ ਸੱਟ।
ਇਹ ਕਦੋਂ ਲੱਗੀ ਸੱਟ?
ਹਾਂ।
ਇਹ ਸੱਟ ਕਦੋਂ ਲੱਗੀ ਆ?
ਇਹ ਬੜੀ ਪੁਰਾਣੀ ਸਾਡੇ ਨੂੰ।
ਮੈਂ ਨਹੀਂ ਫਿਰ ਵੇਖੀ ਇਹ। ਟਿ-
ਇਹ ਖੋਲਦਾ ਨਹੀਂ, ਉਹ ਖਾਂਦੇ ਨਹੀਂ। ਇਹ ਵੀ ਮੈਂ ਬੜੀ ਮੁਸ਼ਕਲ ਵੇਖੀ।
ਫਨੀ ਟਿਊਬ ਲੈ ਆਉਂਦੇ ਆ। ਪੈਸੇ ਦਿੰਦਾ ਲੈਣੇ?
ਹਾਂ, ਲੈਣਾ।
ਨਹੀਂ ਲੈਣੇ?
ਆ ਲੈਣਾ।
ਨਹੀਂ, ਪੈਸੇ ਨਹੀਂ ਮਿਲਣੇ ਫਿਰ।
ਅ, ਨਹੀਂ ਲੈਣੇ।
ਨਹੀਂ ਯਾਰ, ਨਹੀਂ।
ਨਹੀਂ ਨਹੀਂ, ਪੈਸੇ ਨਹੀਂ ਫਿਰ।
ਨਹੀਂ ਆ।
ਓਏ ਨਹੀਂ ਲੈਣੇ, ਪੈਸੇ ਕੀ ਕਰਨੇ ਆਪਾਂ?
ਉਹ ਲੈਣਾ ਹੈ ਲਾ।
ਓਏ ਪੈਸੇ ਵੀਰਾ, ਪੈਸੇ ਹੱਥਾਂ ਦੀ ਮੈਲ ਹੁੰਦੀ ਆ। ਨਹੀਂ ਲੈਣੇ।
ਉੜ ਜਾਂਦੇ ਆ, ਮੁੜ ਕੇ
ਲੈ।
ਹੈ?
ਬੰਦ ਨਹੀਂ।
ਲੈ ਲਿਆ ਕੇ।
ਹੈ, ਫੋਨ ਤੇ ਦੇ ਦੇ ਮੇਰਾ।
ਨਹੀਂ ਪੈਸਾ।
ਹਾਂ, ਪੈਸਾ ਫੋਨ ਦੇ ਦੇ।
ਵੇ ਫੜਾ।
ਦੇ ਦੇ, ਬਾਅਦ ਦਊਂਗਾ ਫੋਨ।
ਉਹ ਨਾ ਨੱਪੀ ਨਾ ਨੱਪੀ ਨਾ ਨੱਪੀ ਨਾ ਨੱਪੀ ਨਾ।
ਦੇ ਦੇ, ਬਾਅਦ ਦੇ ਦੂੰ, ਮੈਂ ਤਾਂ ਬਾਅਦ ਲੈ ਲਿਆ। ਠੀਕ ਆ, ਫੋਨ ਆਉਣ ਡਿਆ। ਹੋਰ ਠੀਕ ਠਾਕ?
ਇਹ ਭਾਈ ਦੇ ਦਿਓ।
ਹੋਰ ਬਾਪੂ, ਠੀਕ ਠਾਕ? ਸਿਹਤਾਂ ਠੀਕ ਠਾਕ ਆ?
ਹਾਂਜੀ ਹਾਂਜੀ ਹਾਂਜੀ, ਲਾਇਆ ਆਸੇ ਪਾਸੇ।
ਤੁਹਾਨੂੰ ਵੀ ਇੱਕ ਪਿੰਡ ਲੈ ਕੇ ਜਾਊਂਗਾ ਤੁਹਾਡੇ।
ਟਨਾ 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 ਟਨਾ।
ਹਾਂ, ਕਰ ਦਵਾਈ ਫਿਰਦੇ ਜੇਬ 'ਚ।
ਇਹ ਸਬਜ਼ੀ ਕੱਟਣੀ ਪੈਂਦੀ ਕਿ ਨਹੀਂ ਲੱਭਦੀ।
ਹਾਂ, ਨਾਲ ਹੀ ਪੱਟੀ ਪਾਈ ਜੇ।
ਨਾਲ ਚਮਚੇ ਨਾਲ ਪੱਟੀ। ਉਹ ਨਹੀਂ ਇਹਦੇ ਹੈ। ਮੈਂ ਖੋਲ ਦਿੰਦਾ, ਕੱਢ ਦਿੰਦਾ, ਮੈਂ ਕੋਈ ਸਭ ਕੁਝ ਕਰ ਦਿੰਦਾ।
ਵਿਖਾ ਵਿਖਾ ਕੀ ਕੀ ਆ, ਵਿਖਾ ਦੇ।
ਮੈਂ ਸਭ ਕਰ ਦਿੰਦਾ, ਸਭ ਕਰ ਦਿੰਦਾ।
ਹਾਂ।
ਹਲੋ।
ਵਿੱਚ ਕੀ ਆ?
ਇਹ ਮੂੰਗਫਲੀ ਮੈਂ ਉਹ ਖਾਨਾ।
ਹੂੰ।
ਹੈਂ।
ਇਹ ਹਲੋ, ਹੁਣ ਵੇਖੋ, ਠੀਕ ਹੈ?
ਹੂੰ।
ਖਾਲੀ ਹੈ। ਇਹ ਹੁਣ ਵੇਖਣਾ ਚਾਲੂ ਹੋਇਓ ਇੱਕ ਨੰਬਰ ਤੋਂ। ਥੱਲੇ ਵੇਖੋ।
ਬਸ ਠੀਕ ਆ।
ਠੀਕ ਹੈ ਜੀ, ਇੱਕ ਓਏ ਮੁੜ ਕੇ ਗਵਾ ਜਾਂਦੇ, ਮੁੜ ਕੇ ਰੋਟੀ ਖਾਣ ਲੱਗੇ।
ਆ ਜੇਬ 'ਚ ਪਾਏ, ਚਮਚੇ ਜੇਬ 'ਚ ਪਾਏ। ਲੱਭਦੇ ਨਹੀਂ ਆ।
ਹਾਂ
ਹਨਾ।
ਭੱਜੇ ਵੀ ਲੈ।
ਹਾਂ ਹੈਂ?
ਉਹ ਨਹੀਂ ਆਏ ਇੱਕ ਸਾਲ ਤੋਂ।
ਸ਼ਰਟ ਲੈ ਆਉਂਦੇ ਆ। ਸ਼ਰਟਾਂ ਕਿੰਨੀਆਂ ਪਈਆਂ ਇੱਥੇ ਆਪਣੇ?
ਉਹ ਨਾ ਹੈ ਤਾਂ ਵੀ ਤਾਂ ਨਾ ਹੈ।
ਹੈਂ? ਆ ਕੋਈ ਨੀ, ਲਾਉਂਦੇ ਆ।
ਮੇਰਾ ਕਾਲਜ।
ਨਾ ਲੈ ਗਏ।
ਹੂੰ। ਕਿੱਦਾਂ ਤੂੰ ਸੁਣਾ, ਕਿੱਦਾਂ ਠੀਕ ਆ?
ਇਹ ਠੀਕ ਹੈ।
ਕਿੱਦਾਂ ਫਿਰ? ਹੈਂ?
ਵਧੀਆ ਠੀਕ।
ਵਧੀਆ।
ਹਾਂ।
ਠੀਕ ਠਾਕ ਆ?
ਮਸ਼ੀਨ ਚ ਤਾਂ ਕਿ ਲਿਆਂਦੇ ਆ।
ਕਿੱਥੋਂ ਮਸ਼ੀਨ ਚ ਧੋਤੇ ਆ?
ਉਹ ਸਰ ਸੱਟ ਸੁੱਟ ਕੇ।
ਸਰਫ ਸੁੱਟੀ ਆ?
ਉਹਨੇ ਕੁ ਮੁੱਕ ਗਈ, ਉਹਨੇ ਫਿਰ ਸੱਟ ਸੁੱਟ ਕੇ ਤੇ ਆ।
ਅੱਛਾ। ਹਾਂ, ਬਾਪੂ ਨੂੰ ਮਿਲੀਏ। ਅੱਜ ਵੀਰ ਕਾਫੀ ਦਿਨਾਂ ਬਾਅਦ ਮੈਂ ਆਸ਼ਰਮ ਚ ਆਇਆ ਸੀਗਾ, ਕਿਉਂਕਿ ਆਨੰਦ ਸ੍ਰੀ ਅਨੰਦਪੁਰ ਸਾਹਿਬ ਗਏ ਸੀਗੇ ਦਰਸ਼ਨ ਮੇਲੇ ਕਰਨ, ਜਿਹਦਾ ਕਰਕੇ ਮੈਂ ਆਸ਼ਰਮ 'ਚ ਜਿਹੜੇ ਆਏ ਭਗਤ ਸੀ ਉਹਨਾਂ ਨੂੰ ਕਾਫੀ ਪੰਜ ਛੇ ਦਿਨ ਹੋ ਗਏ ਮਿਲਿਆ ਨੂੰ, ਤੇ ਹੁਣ ਵੇਖੋ ਮਿਲ ਕੇ ਕਿੰਨੀ ਖੁਸ਼ ਹੁੰਦੀ ਹੈ। ਹੋਰ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਹੋਰ ਠੀਕ ਠਾਕ ਸਿੱਧਾ?
ਮੈਂ ਬਸ ਠੀਕ ਆ, ਤੁਹਾਡੇ ਦਰਸ਼ਨ ਕਰਕੇ ਹੀ ਹੋ ਜਾਂਦੀਆਂ।
ਓ ਵਾਹਿਗੁਰੂ ਵਾਹਿਗੁਰੂ। ਬਾਪੂ ਆਂਦਾ ਨਾ ਮੁੰਡਾ ਪਤਾ ਨਹੀਂ ਕਿੱਥੇ ਲੱਭ ਨਹੀਂ ਡਿਆ।
ਕਿਹਦਾ?
ਮੈਂ ਆਖ ਆਂਦੇ ਤੇ ਨਹੀਂ ਵੀ ਆ ਕਿੱਥੇ ਗਿਆ ਮੁੰਡਾ ਵੀਰ?
ਕਿਹਦਾ, ਮੇਰਾ?
ਮੇਰਾ ਮੇਰਾ ਨਹੀਂ ਪੁੱਛਿਆ ਕਿਸੇ ਨੂੰ?
ਨਹੀਂ ਵੀ ਆਪਾਂ ਨੂੰ ਨਹੀਂ ਮਿਲਿਆ।
ਪੁੱਛਿਆ ਹੀ ਨਹੀਂ। ਚੱਲ ਕੋਈ ਨਾ।
ਨਹੀਂ, ਉਹ ਮੈਂ ਪੁੱਛਦਾ ਰਿਹਾ।
ਹਾਂ।
ਮੈਂ ਕਿਹਾ ਵੀ ਸਰਦਾਰ ਆਏ ਨੂੰ ਬੜੇ ਦਿਨ ਹੋ ਗਏ ਆ, ਉਹ ਗਿਆ ਕਿੱਥੇ ਆ?
ਹਾਂਜੀ। ਅੱਛਾ।
ਤੇ ਉਹ ਆਂਹਦੇ ਵੀ ਸਾਨੂੰ ਹੁਣ ਕੀ ਪਤਾ।
ਅੱਛਾ, ਦੱਸਿਆ ਨਹੀਂ ਨਾ?
ਨਾ।
ਮੈਂ ਅਨੰਦਪੁਰ ਸਾਹਿਬ ਗਿਆ ਸੀਗਾ।
ਅੱਛਾ, ਸ਼ੁਕਰ ਆ, ਮਹਾਰਾਜ ਲੇਖੇ ਲਾਵੇ।
ਹਾਂ, ਦਰਸ਼ਨ ਦਰਸ਼ਨ ਮੇਲੇ ਹੀ ਕਰਨ ਗਿਆ ਮੈਂ।
ਹਾਂ।
ਹਾਂ।
ਚਲੋ ਮਹਾਰਾਜ ਲੇਖੇ ਲਾਵੇ।
ਹੋਰ ਕਿੱਦਾਂ, ਠੀਕ ਜੇ ਤੁਸੀਂ?
ਹਾਂ, ਤੁਸੀਂ ਸੁਣਾਓ।
ਬਸ ਮੇਰਾ ਮੇਰਾ ਚੜ੍ਹਦੀ ਕਲਾ। ਮੈਨੂੰ ਇਹ ਮੈਂ ਕਿਹਾ ਚੱਲ ਸਰਹੰਦ ਗਿਆ ਹਾਂ, ਆ ਅਨੰਦਪੁਰ ਸਾਹਿਬ ਗਿਆ ਸੀਗਾ, ਮਾਛੀਵਾੜੇ ਗਿਆ ਹਾਂ, ਫਿਰ ਉੱਥੇ ਗਿਆ ਚਮਕੌਰ ਸਾਹਿਬ ਗਿਆ। ਮੈਂ ਕਿਹਾ ਬੱਚੇ ਬੱਚੇ ਨਾਲ ਖੜੇ ਸੀ ਪਰਿਵਾਰ, ਤੇ ਮੈਨੂੰ ਇਹ ਵੀ ਚੱਲ ਉਹਨਾਂ ਨੂੰ ਬੱਚਿਆਂ ਨੂੰ ਵਿਖਾ ਕੇ ਲਿਆਈਏ ਹਨਾ।
ਆਹੋ। ਚਲੋ ਸ਼ੁਕਰ ਆ, ਸ਼ੁਕਰ ਆ।
ਹਾਂ, ਗੁਰੂ ਦੇ ਦਰਸ਼ਨ ਹੁਣ ਹੁਣ ਆ ਤੁਹਾਡੇ ਚਰਨਾਂ 'ਚ ਹੀ ਆਉਣ, ਠੀਕ ਆ। ਹਾਂ।
ਮੈਂ ਅੱਗੇ ਦੋ ਤਿੰਨ ਵਜੇ ਤਿੰਨ ਦੋ ਤਿੰਨ ਦਿਨ ਹੋ ਗਏ ਪੁੱਛਦੇ ਨੂੰ।
ਅੱਛਾ ਜੀ।
ਮੈਂ ਕਿਹਾ ਸਰਦਾਰ ਆਈਆਂ ਤੇ ਲਾਉਂਦਾ ਨਹੀਂ ਹੁੰਦਾ। ਨਹੀਂ ਠੀਕ ਆ। ਮੈਂ ਕਿਹਾ ਇਸੀ ਪਤਾ ਨਹੀਂ ਕੀ ਗੱਲ ਬਣੀ ਆ।
ਹਾਂ।
ਅੱਛਾ, ਇੱਕ ਵੇਖੋ ਸਰਦਾਰ ਜੀ, ਇੱਕ ਗੱਲ ਜੇ ਸੁਭਾਗ ਨੂੰ ਪੁੱਛ ਲਓ।
ਹਾਂਜੀ। ਚੁੱਪ।
ਇਹਨੂੰ ਪੁੱਛ ਵੀ ਇਹ ਕੀ ਕਰਦਾ।
ਇਹ ਕੀ ਕਰਦਾ?
ਹਾਂ। ਇੱਕ ਤਾਂ ਮੈਥੋਂ ਉੱਠਿਆ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ।
ਹਾਂ।
ਆਉਂਦਾ ਤੇ ਮੇਰਾ ਪਾਣੀ ਅੱਧਾ ਪੀ ਜਾਂਦਾ ਤੇ ਰੋੜ ਜਾ। ਜੇ ਮੈਂ ਆਵਾਜ਼ ਮਾਰਦਾ ਤੇ ਆਵਾਜ਼ ਨਹੀਂ ਦਿੰਦਾ ਇਹ। ਇਹ ਇਹਨੇ ਗਾਉਂਦੇ ਗਾਉਂਦੇ ਐ ਨਿਕਲ ਜਾਣਾ ਗਾਉਂਦੇ ਗਾ- ਮੈਨੂੰ ਨਹੀਂ ਆਵਾਜ਼ ਦੇਣੀ।
ਬਾਪੂ ਦਾ ਪਾਣੀ ਕਾਹਤੋਂ ਪੀਣਾ ਏ? ਨਹੀਂ, ਬਾਪੂ ਦਾ ਪਾਣੀ ਕਿਉਂ ਪੀਣਾ ਤੂੰ? ਆਪਣਾ ਪੀਆ ਕਰ। ਹਾਂ, ਉਸੇ ਰੈਬਰ ਲੱਗਾ ਹੋਇਆ ਤੁਹਾਡਾ ਰੈਬਰ, ਇਹਨੂੰ ਧੋਤਾ ਵੀ ਨਹੀਂ ਮਿਸਾਣਾ। ਰੈਬਰ ਤੋਂ ਪੀ ਸਕਦਾ ਤੂੰ, ਉਹ ਟੂਟੀ ਤੋਂ ਪੀ ਸਕਦਾ, ਉਹ ਲੱਗੇ ਸਾਹਮਣੇ ਉੱਥੋਂ ਪੀਆ ਕਰ। ਬਾਪੂ ਦਾ ਪਾਣੀ ਨਹੀਂ ਪੀਣਾ। ਇੱਧਰ ਸੁਣ, ਬਾਪੂ ਦਾ ਪਾਣੀ ਨਹੀਂ ਪੀਣਾ, ਨਹੀਂ ਤਾਂ ਕੁੱਟ ਪਊਗੀ। ਠੀਕ ਆ। ਹਾਂ।
ਕਾਨੂੰ ਆਨਾ ਤੂੰ ਲਈ।
ਆਹ ਟੂਬ ਲਿਆਉਂਗਾ।
ਲੈ ਪੈਸਾ।
ਹੂੰ, ਲੈ ਲੈ ਦੂੰ ਤੇਰੇ।
ਇੱਕ ਇੱਕ ਪੈਸਾ।
ਹਾਂ।
ਤੇ
ਹਾਂ, ਤੇ ਪੈਸਾ ਵੀ ਦੇ ਦੂੰਗਾ ਮੈਂ।
ਇੱਕ ਹੋਰ ਗੱਲ ਜੇ,
ਉਹ ਚੱਲ ਤੇ ਲਈ।
ਹਾਂਜੀ।
ਇੱਥੇ ਮੈਂ ਪਿਆ, ਮੈਨੂੰ ਲੱਗੀਆਂ ਟੱਟੀਆਂ, ਮੈਂ ਤਰਲੇ ਲੈ ਕੇ ਤੇ ਮਰ ਗਿਆ।
ਹਾਂਜੀ। ਹਾਂਜੀ। ਕਿਹਦੇ? ਇਹਦੇ ਪ੍ਰਵਾਸ ਦੇ?
ਸੁਭਾਈ ਪੁੱਛਣਾ ਕੋਲੇ ਖੜਾ, ਬਸ ਝੂਠ ਨਹੀਂ ਮਾਰਦੇ।
ਅੱਛਾ।
ਮੈਂ ਕਿਹਾ ਸੁਭਾਅ ਉੱਠ ਖੜੋਆ, ਮੈਂ ਟੱਟੀ ਬਣਾ ਦਾ ਪੀਪਾ ਰੱਖਿਆ, ਪਰ ਇਹ ਨਹੀਂ ਉੱਠਿਆ।
ਹਾਂ। ਤੇ ਆਪਣੇ ਦੂਜੇ ਬੰਦੇ ਕਿੱਥੇ ਸੀ? ਦਿਨ ਦੀ ਗੱਲ ਕਿ ਰਾਤ ਦੀ?
ਦਿਨ ਦੀ ਇਸ ਵੇਲੇ ਦੀ
ਤੇ ਆਪਣੇ ਦੂਜੇ ਬੰਦੇ ਕਿੱਥੇ ਸੀ? ਸ਼ਮਸ਼ੇਰ ਹੋਣੀ, ਸਰਵਣ ਹੋਣੀ?
ਉਹ ਦੂਜਾ ਢੋੜੀ ਛਦਰੇ ਸੀ ਤੇ ਉਹ ਚਵੰਡੇ ਵਾਲੇ ਭਾਊ ਨੇ ਫੇਰ ਇਹਨੂੰ ਆ ਕੇ ਦਬਕਾ ਮਾਰਿਆ, ਤੂੰ ਉੱਠਦਾ ਨਹੀਂ ਓਏ,
ਅੱਛਾ। ਆਖੇ ਲੱਗ ਜਾ ਕਰ, ਠੀਕ ਆ।
ਤੂੰ ਉੱਠਦਾ ਨਹੀਂ। ਫੇਰ ਇਹ ਉੱਠਿਆ ਤੇ ਅੱਧਾ ਮੇਰਾ ਮੂੰਹ ਪਜਾਮੇ 'ਚ ਨਿਕਲ ਗਿਆ।
ਹੂੰ।
ਬਾਪੂ ਬੜੀ ਦੇਰ ਲੱਗਾ ਰਿਹਾ ਵਿਚਾਰਾ।
ਆ ਪੁੱਛ ਲਓ, ਆ ਕੁਛ ਕਰਦਾ ਜੇ ਮੇਰੇ ਨਾਲ ਇਹ।
ਚਲੋ ਵਾਹਿਗੁਰੂ ਮਿਹਰ ਕਰੇ। ਤੇ ਆਖੇ ਲੱਗਿਆ ਕਰ ਬਾਪੂ ਦੇ, ਨਹੀਂ ਤੇ ਕੁੱਟ ਪਊਗੀ, ਠੀਕ ਆ। ਹੋਰ ਕਿੱਦਾਂ? ਠੀਕ। ਹਾਂ, ਇਹ ਵੀ ਜੀ ਆਪਣਾ ਅਨਾਥ ਆਸ਼ਰਮ ਆ, ਮੈਂ ਵੀਡੀਓ ਦੇ ਵਿੱਚ ਦਿਖਾਉਂਦਾ ਹੁੰਨਾ। ਤੇ ਅੱਜ ਮੈਨੂੰ ਖੁਸ਼ੀ ਆ, ਆ ਹੋਈ ਆ ਕਿ ਬਜ਼ੁਰਗਾਂ ਨੂੰ ਮਿਲਿਆ, ਕਿੰਨਾ ਪਿਆਰ ਦਿੱਤਾ, ਕਿੰਨੀਆਂ ਅਸੀਸਾਂ ਦਿੱ- ਦਿੱਤੀਆਂ ਵਾ। ਇਹਨਾਂ ਦੇ ਅਸੀਸਾਂ ਸਹਾਰੇ ਤੁਰੇ ਫਿਰਦੇ ਆ। ਤੇ ਬਹੁਤ ਬਹੁਤ ਮੈਂ ਸੰਗਤ ਦਾ ਵੀ ਧੰਨਵਾਦ ਕਰਦਾ ਵਾਂ ਜਿਨ੍ਹਾਂ ਦੇ ਸਹਿਯੋਗ ਨਾਲ ਇਹਨਾਂ ਦੀ ਪਰਵਰਿਸ਼ ਹੁੰਦੀ ਆ, ਇਹਨਾਂ ਦੀ ਸਾਂਭ ਸੰਭਾਲ ਹੁੰਦੀ ਆ। ਤੇ ਆ ਸਾਰਾ ਆਸ਼ਰਮ ਜਿਵੇਂ ਤੁਸੀਂ ਦੇਖ ਰਹੇ ਜੇ, ਇਹਦਾ ਕੰਮ ਵੀ ਚੱਲਦਾ ਪਿਆ ਵਾ, ਸੰਗਤ ਸਪੋਰਟ ਵੀ ਕਰਦੀ ਪਈ। ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ ਉਹਨਾਂ ਭੈਣਾਂ ਦਾ, ਉਹਨਾਂ ਵੀਰਾਂ ਦਾ ਜਿਹੜੇ ਸਹਿਯੋਗ ਦੇ ਕੇ ਇੱਥੇ ਰਾਸ਼ਨ ਪਾਣੀ ਦੀ ਸੇਵਾ ਕਰਦੇ ਆ ਜਾਂ ਇੱਥੇ ਸੀਮੈਂਟ ਬਜਰੀ ਦੀ ਸੇਵਾ ਕਰਦੇ ਆ। ਤੇ ਕਿਸੇ ਵੀਰ ਨੇ ਆਣ ਕੇ ਆਪ ਆਣ ਕੇ ਸੇਵਾ ਕਰਨੀ ਹੋਵੇ ਤੇ ਪਿੰਡ marhana, ਜ਼ਿਲ੍ਹਾ tarn taran, ਅਨਾਥ ਆਸ਼ਰਮ ਆ। ਉੱਪਰ ਆਪਣਾ ਵੀਡੀਓ ਦੇ ਉੱਪਰ ਮੋਬਾਈਲ ਨੰਬਰ ਵੀ ਦਿੱਤਾ ਵਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਵਾਹਿਗੁਰੂ। ਹੋਰ ਠੀਕ ਆ ਵੀਰ ਜੀ? ਹੋਰ ਭਰਾ ਕਿੱਦਾਂ, ਠੀਕ ਠਾਕ? ਮੈਂ ਮੈਂ ਨਾ ਮਾਫੀ ਮੰਗਦਾ, ਲੇਟ ਹੋ ਗਿਆ ਕਾਫੀ। ਉਹਨਾਂ ਮਰੀਜ਼ ਸੀ ਇਹ ਆਪਣੇ ਪਿੰਡੋਂ ਕੋਈ, ਉਹ ਲੈ ਕੇ ਹਸਪੀਟਲ ਗਿਆ ਸੀਗਾ। ਆ ਜਾਓ। ਲੈ ਲਾ, ਆ ਕਿੰਨੇ ਤੋੜਦਾ ਏ?
ਇਹਨਾਂ ਤੇ ਟੁੱਟਿਆ ਵਾ।
ਇੰਨਾ ਕਿੰਨਾ ਤੋਂ ਆ ਕਿੰਨੇ ਤੋੜਿਆ ਏ? ਹੈਂ?
ਇਹਨਾਂ ਤੇ ਟੁੱਟਿਆ ਦੋਨਾਂ ਨੇ।
ਇਹ ਇਹਨਾਂ ਤੋਂ ਕਿੱਦਾਂ ਟੁੱਟ ਗਿਆ?
ਇਹਨਾਂ ਨੇ ਬੈਠਾ ਜਗ੍ਹਾ ਨੂੰ ਤੋੜਿਆ।
ਕੌਣ ਉੱਤੇ ਬਹਿ ਗਈ? ਉੱਤੇ ਬੈਠੇ ਉਹਦੇ?
ਪੈਰ ਪੂਰ ਮਾਰਿਆ ਨਾ।
ਕਿੰਨੇ ਮਾਰਿਆ ਪੈਰ?
ਇਹਨਾਂ ਦੋਨਾਂ ਦੇ।
ਇਹਨੇ ਦੋਨੇ। ਕੌਣ ਦੂਜਾ? ਕੌਣ ਦੂਜਾ? ਓਏ ਦੂਜਾ ਅਨੁਰਾਗ, ਉਹ ਕਿਹਨੇ ਮੇਰ ਕਿ- ਉਹ ਕਿਹਨੇ ਤੋੜਿਆ ਸ਼ੀਸ਼ਾ?
ਪਤਾ ਨਹੀਂ ਬਾਈ, ਇਹਨੇ ਦੱਸਿਆ ਮੈਨੂੰ ਲੱਗੇ ਦੀ ਕੀ ਟੁੱਟਿਆ ਹੈ ਅੰਦਰ ਤੱਕ। ਮੈਂ ਤਾਂ ਜਾਣ ਐ ਨਹੀਂ ਪਤਾ ਲੱਗਿਆ, ਇਹਨੇ ਦਿਨੇ ਦੱਸਿਆ ਮੈਨੂੰ, ਦਿਨ ਚ ਹੀ।
ਕਿ ਕੱਲ ਟੁੱਟਿਆ ਦਿਨੇ ਕਿ ਰਾਤ?
ਤਿੰਨ ਚਾਰ ਦਿਨ ਹੋ ਗਏ ਦੱਸਿਆ ਨੂੰ। ਬੋਲ ਦੀ ਪਈ ਸੀ ਰੈੱਡ ਕਲਰ ਦੀ, ਮੇਰੇ ਖਿਆਲ ਉਹਦੇ ਨਾਲ ਨਾ ਟੁੱਟੀ ਆ।
ਜਿੰਦਰਾ ਮਾਰੀ ਯਾਰ ਇਹਨੂੰ, ਜਿੰਦਰਾ ਮਾਰ ਕੇ ਸੌਦਾ ਮੈਂ ਆਪੇ ਕਰਦਿਆ ਕਰੂ ਇਹਨਾਂ ਨੂੰ।